ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਕਹਿਣਾ ਵੀ ਅੱਜ ਇਹ ਕੀ ਸਾਨੂੰ ਸਮਾਨ ਜਿਹਾ ਦਿਖਾਉਣ ਲੱਗ ਪਈ ਆ, ਤੇ ਤੁਸੀਂ ਬੜੇ ਧਿਆਨ ਦੇ ਨਾਲ ਦੇਖੋ, ਉਹ ਜਿਹੜੀ ਸਾਹਮਣੇ ਪਈ ਨਾ ਵਾਸ਼ਿੰਗ ਮਸ਼ੀਨ, ਉਹਦੇ ਥੱਲੇ ਬਿਲਕੁਲ ਸਿਲਾਈ ਮਸ਼ੀਨ ਦੇ ਕੋਲ ਦੇਖੋ ਸੱਪ ਆ ਛੋਟਾ ਜਿਹਾ ਜਿਹੜਾ ਦਿਖਾਈ ਦਿੰਦਾ ਆ। ਹਜੇ ਤਾਂ ਇਸ ਤਰ੍ਹਾਂ ਨਹੀਂ ਪਤਾ ਲੱਗੂਗਾ, ਜਦੋਂ ਉਹ ਅੰਦਰ ਪਿੱਛੇ ਨੂੰ ਫੇਰ ਵੜ ਗਿਆ ਨਾ ਮਸ਼ੀਨ ਦੇ ਥੱਲੇ, ਫੇਰ ਪਤਾ ਲੱਗਣਾ। ਉਹ ਦੇਖੋ ਨਿੱਕਾ ਜਿਹਾ ਸੱਪ ਆ, ਇਹਨੇ ਧੌਣ ਤਾਂਹ ਨੂੰ ਚੱਕੀ ਹੋਈ ਆ। ਇਹ ਮੈਂ ਨਾ ਘਰ ਆਉਂਦਾ ਹੀ ਦੇਖ ਲਿਆ, ਬਚਾਅ ਹੋ ਗਿਆ, ਨਹੀਂ ਤਾਂ ਮੇਰਾ ਪੈਰ ਇਹਦੇ ਉੱਤੇ ਆ ਜਾਣਾ ਸੀ। ਉਹ ਦੇਖ ਲਓ ਕਿਸ ਤਰ੍ਹਾਂ ਇਹਨੇ ਧੌਣ ਤਾਂਹ ਨੂੰ ਚੱਕੀ ਆ, ਤੇ ਮੈਂ ਕਹਿੰਦੀ ਪਰਮਾਤਮਾ ਨੇ ਇਹਨੂੰ ਬਚਾ ਲਿਆ, ਨਹੀਂ ਤਾਂ ਹੋ ਸਕਦਾ ਮੇਰੇ ਲੜ ਵੀ ਸਕਦਾ ਸੀ। ਚਲੋ ਮਾਲਕ ਜੋ ਕਰਦਾ ਵਧੀਆ ਹੀ ਕਰਦਾ ਆ। ਤੇ ਦੇਖ ਲਓ ਅਸੀਂ ਨਾ ਇੱਦਾਂ ਸਾਡੇ ਪਿੱਛੇ ਵਾਸ਼ਿੰਗ ਮਸ਼ੀਨ ਆ, ਇਹ ਤੋਂ ਪਿੱਛੇ ਇਨਵੈਟਰ ਵੀ ਪਿਆ ਆ ਤੇ ਇਹ ਸਿਲਾਈ ਮਸ਼ੀਨ ਆ। ਮੈਂ ਇੱਥੇ ਨਾ ਮੈਂ ਬਾਹਰ ਨਿਕਲਣ ਲੱਗੀ ਸੀ, ਇੱਥੇ ਮੈਂ ਮੰਜੀ ਡਾਹ ਕੇ ਨਾ ਮੈਂ ਇੱਥੇ ਮੈਂ ਬੈਠ ਬਹਿ ਜਾਂਦੀ ਹੁੰਦੀ, ਪੱਖਾ ਲੱਗਾ ਆ, ਇੱਥੇ ਬਹਿ ਜਾਈਦਾ ਆ ਆਪਾਂ ਹੈ ਨਾ, ਵੀ ਹੁਣ ਕਿਹੜਾ ਇੰਨੀ ਗਰਮੀ ਆ, ਵੀ ਪੱਖਿਆਂ ਨਾਲ ਸਹੀ ਲੱਗਦਾ ਆ। ਇਹ ਪਤਾ ਨਹੀਂ ਕਿੱਥੋਂ ਅੰਦਰ ਆ ਗਿਆ ਤੇ ਇਹ ਅਸੀਂ ਬੜੀ ਇਹਨਾਂ ਨੂੰ ਬੜਾ ਟਾਈਮ ਸਾਨੂੰ ਲੱਗਾ ਇਹਨੂੰ ਅਸੀਂ ਬਾਹਰ ਕੱਢਣ ਨੂੰ। ਬਾਅਦ ਵਿੱਚ ਅਸੀਂ ਗੁਆਂਢੀਆਂ ਨੂੰ ਆਪਣਿਆਂ ਨੂੰ ਫੋਨ ਕੀਤਾ, ਉਹਨੇ ਨਾ ਮੈਨੂੰ ਸੋਟੀ ਸਿੱਟੀ ਤੇ ਮੈਂ ਉਸੇ ਸੋਟੀ ਦੇ ਨਾਲ ਮੈਂ ਗੇਟ ਜਿਹੜਾ ਬਾਹਰਲਾ ਖੋਲ੍ਹਿਆ। ਤੇ ਜੀ ਦੇਖੋ ਇੱਥੇ ਆ ਇਨਵੇਟਰ ਦੇ ਨਾਲ ਚੁੰਬੜ ਗਿਆ, ਸਾਰਾ ਹੀ ਸਮਾਨ ਆਪਾਂ ਪਰੇ ਕੀਤਾ। ਤੇ ਜਿਹੜਾ ਉੱਪਰ ਹੁੰਦਾ ਨਾ ਜਿਹੜਾ ਚਾਰਜ ਹੁੰਦੀ ਹੈ ਜਿੱਥੇ ਬਿਜਲੀ, ਇਹਦੇ ਥੱਲੇ ਵੜਿਆ ਸੀਗਾ, ਉਹ ਵੀ ਪਤਾ ਹੀ ਨਾ ਲੱਗਿਆ ਸੀ ਕਿ ਇਹ ਕਿੱਥੇ ਛਿਪਨ ਹੋ ਗਿਆ, ਪਰ ਇਹਦੇ ਥੱਲੇ ਵੜੇ ਵੜਿਆ ਸੀਗਾ ਸੱਪ। ਤੇ ਤੁਸੀਂ ਹੈ ਨਾ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਿਆ ਕਰੋ, ਜੇ ਤੁਹਾਡੇ ਵੀ ਘਰ ਇੱਦਾਂ ਹੈਗੇ ਆ ਖੇਤਾਂ ਵੱਲ, ਸਾਡਾ ਖੇਤਾਂ ਵੱਲ ਘਰ ਆ ਤਾਂ ਕਰਕੇ ਨਾ ਇੱਧਰੋਂ ਆ ਜਾਂਦੇ ਆ ਤੇ ਇਹਦੇ ਥੱਲੇ ਇਹ ਵੜਿਆ ਸੀਗਾ। ਤੇ ਤੁਹਾਡੇ ਜੇ ਜਾਲੀ ਵਾਲੇ ਦਰਵਾਜ਼ੇ ਲੱਗੇ ਆ, ਉਹਨਾਂ ਨੂੰ ਬੰਦ ਰੱਖਿਆ ਕਰੋ, ਵੀ ਇੱਦਾਂ ਦੀਆਂ ਚੀਜ਼ਾਂ ਜੇ ਅੰਦਰ ਵੜ ਜਾਣ ਫਿਰ ਤਾਂ ਬਿਲਕੁਲ ਨਹੀਂ ਪਤਾ ਲੱਗਣਾ ਹੈਗਾ। ਜੇ ਸਾਡਾ ਵੀ ਸ਼ਾਇਦ ਦਰਵਾਜ਼ਾ ਖੁੱਲ੍ਹਾ ਹੁੰਦਾ ਤਾਂ ਅੰਦਰ ਵੜ ਜਾਣਾ ਸੀ। ਇਹ ਤਾਂ ਜਦ ਮੈਂ ਬਾਹਰ ਨਿਕਲਣ ਲੱਗੀ, ਇਹ ਦੂਜੇ ਪਾਸੇ ਨੂੰ ਭੱਜ ਗਿਆ ਹੈ ਨਾ, ਇਨਵੇਟਰ ਦੇ ਥੱਲੇ ਵੜ ਗਿਆ। ਆਹ ਇਨਵੇਟਰ ਜਿਹੜਾ ਨਾ ਆਪਾਂ ਖਿੱਚ ਕੇ ਉਰੇ ਕੀਤਾ ਆ, ਪਰ ਇਹ ਹੈ ਨਾ ਉਹਦੇ ਥੱਲੇ ਵੜ ਗਿਆ। ਓਨਾ ਚਿਰ ਨੂੰ ਮੇਰਾ ਬੇਟਾ ਵੀ ਆ ਗਿਆ, ਇਹਨਾਂ ਨੇ ਰਲ ਮਿਲ ਕੇ ਮਸੀਂ ਕਿਤੇ ਹੈ ਨਾ ਇਹਨੂੰ ਇੱਦਾਂ ਕੱਢਣ ਦੀ ਕੋਸ਼ਿਸ਼ ਕੀਤੀ ਆ, ਜੇ ਨਿਕਲ ਆਵੇ ਤਾਂ। ਤੇ ਬਹੁਤ ਜੀ ਸਾਨੂੰ ਇਹ ਇਹਦੇ ਨਾਲ ਕਹਿੰਦੇ ਹੁੰਦੇ ਕਰਨਾ ਪਿਆ ਘੋਲ ਘਲਾਈ ਆ। ਕਦੇ ਇਨਵੇਟਰ ਫਿਰ ਤਾਰਾਂ ਤੂਰਾਂ ਇਹਦੀਆਂ ਲਾਹ ਕੇ ਨਾ ਇਨਵੇਟਰ ਜਿਹੜਾ ਉਹ ਬਾਹਰ ਹੀ ਖਿੱਚ ਲਿਆ ਆਪਾਂ ਇਸ ਤਰ੍ਹਾਂ ਹੈ ਨਾ। ਆਹ ਦੇਖੋ, ਆਹ ਲਓ ਦੇਖੋ ਇਨਵੇਟਰ ਦਾ ਹਾਲ ਦੇਖ ਲਓ ਕੀ ਹੋਇਆ ਆ। ਉਹਦਾ ਸਟੈਂਡ ਜਿਹੜਾ ਉਹ ਪਹਿਲਾਂ ਹੀ ਗਲਿਆ ਹੋਇਆ ਸੀਗਾ ਤੇ ਉਹ ਚਲੋ ਕੋਈ ਗੱਲ ਨਹੀਂ, ਵੈਸੇ ਤਾਂ ਹੈ ਨਾ ਮੈਨੂੰ ਤਾਂ ਇੰਨੀ ਜਾਣਕਾਰੀ ਵੀ ਨਹੀਂ ਸੀਗੀ, ਤੇ ਇਹ ਤਾਂ ਚਲੋ ਸਾਡੇ ਹੁਣ ਜਿਹੜੇ ਆ ਗੁਆਂਢੀ ਸਾਡੇ ਭੈਣ ਜੀ ਹੋਣੀ, ਉਹਨਾਂ ਨੂੰ ਸਾਰਾ ਕੁਛ ਪਤਾ ਸੀ ਤੇ ਉਹਨਾਂ ਨੇ ਇਸ ਤਰ੍ਹਾਂ ਕਰਕੇ ਕਰ ਲਿਆ। ਮੈਂ ਕਹਿੰਦੀ ਬਹੁਤ ਕਿ ਤਾਂ ਹੀ ਕਹਿ ਦਿੰਦੇ ਆ ਜੇ ਗੁਆਂਢੀ ਹੋਣ ਤਾਂ ਚੰਗੇ ਹੋਣੇ ਚਾਹੀਦੇ ਆ ਹੈ ਨਾ। ਤੇ ਪਰ ਸਾਡੇ ਜਿਹੜੇ ਗੁਆਂਢੀ ਆ ਬਹੁਤ ਚੰਗੇ ਆ। ਦੇਖੋ ਕਿੰਨੀ ਹਿੰਮਤ ਦੇ ਨਾਲ ਆ ਨਾ ਇਹਨਾਂ ਨੇ ਜਿਹੜਾ ਇਹਨੂੰ, ਆਹ ਦੇਖ ਲਓ, ਆਹ ਦੇ ਇੱਦਾਂ ਇਹ ਉਹਦੇ ਨਾਲ ਚੁੰਬੜਿਆ ਪਿਆ ਬਿਲਕੁਲ।
ਇਹ ਤਾਂ ਦਿਸਦਾ ਵੀ ਨਹੀਂ ਸੀ। ਮੈਂ ਤਾਂ ਉੱਪਰ ਚੜ੍ਹ ਕੇ ਨਾ ਪੌੜੀ 'ਤੇ ਜਦ ਦੇਖਿਆ, ਮੈਂ ਕਿਹਾ ਆਹ ਲੱਗਦਾ ਜਿਸੇ ਨਾ ਮੇਰੀ ਤੇ ਨਿਗਾਹ ਉੱਦਾਂ ਹੀ ਘੱਟ ਆ। ਪਹਿਲਾਂ ਮੈਂ ਕਿਹਾ ਤਾਰਿਆ, ਜਦ ਮੈਂ ਡੰਡਾ ਜਿਹਾ ਲਾਇਆ ਤੇ ਹਿੱਲ ਪਿਆ, ਫਿਰ ਪਤਾ ਲੱਗਾ ਵੀ ਇੱਥੇ ਵੜਿਆ ਹੋਇਆ ਆ। ਤੇ ਆਹ ਫਿਰ ਇਹਨਾਂ ਨੇ ਨਿਆਣਿਆਂ ਨੇ ਦੇਖ ਲਓ, ਫਿਰ ਵੀ ਉਹਨਾਂ ਨੇ ਬਹੁਤ ਹਿੰਮਤ ਦਿਖਾਈ, ਉੱਪਰੋਂ ਆਹ ਚੱਕ ਕੇ ਜਿਹਦੇ ਜਿਹੜਾ ਚਾਰਜ ਹੁੰਦਾ ਹੈ ਬਿਜਲੀ ਵਾਲਾ, ਤੇ ਦੂਜੇ ਜਾਣੇ ਨੇ ਇਹਨੂੰ ਡੰਡੇ ਦੇ ਨਾਲ ਥੱਲੇ ਲਾਇਆ, ਫਿਰ ਵੀ ਇਨਵੇਟਰ ਦੇ ਥੱਲੇ ਥੱਲੇ ਹੀ ਜਾਈ ਜਾਵੇ। ਇਹ ਸਾਡਾ ਜਿਹੜਾ ਮੁੰਡਾ ਹੈ ਨਾ, ਇਹ ਬਹੁਤ ਮੈਨੂੰ ਡਰ ਵੀ ਲੱਗਦਾ ਸੀ ਵੀ ਚੱਲ ਕਿਤੇ ਹੋਰ ਨਾ ਨਿਆਣੇ ਨੂੰ ਕੁਛ ਕਵੇ ਤਾਂ, ਪਰ ਇਹਨਾਂ ਨੇ ਦੋਨਾਂ ਭੈਣ ਭਰਾਵਾਂ ਨੇ ਰਲ ਮਿਲ ਕੇ ਨਾ ਅਸੀਂ ਇਹਨੂੰ ਬਾਹਰ ਕੱਢਿਆ। ਘੱਟੋ ਘੱਟ ਅਸੀਂ ਨਾ ਇੱਥੇ ਡੇਢ ਘੰਟਾ, ਡੇਢ ਤੋਂ ਦੋ ਘੰਟੇ ਅਸੀਂ ਲੱਗੇ ਰਹੇ ਇਹ ਨਾ ਬਾਹਰ ਨਿਕਲਣ ਦਾ। ਪਹਿਲਾਂ ਤਾਂ ਅਸੀਂ ਚੁੱਪ ਕਰਕੇ ਬੈਠੇ ਰਹੇ, ਵੀ ਕਹਿੰਦੇ ਹੁੰਦੇ ਜੇ ਚੁੱਪ ਕਰਕੇ ਬੈਠੇ ਰਵੋ ਤੇ ਨਿਕਲ ਜਾਂਦਾ, ਪਰ ਅਸੀਂ ਕਿੰਨਾ ਚਿਰ ਬੈਠੇ ਰਹੇ ਬੈਠੇ ਰਹੇ, ਪਰ ਫਿਰ ਨਾ ਇਹ ਨਿਕਲਿਆ। ਤੇ ਫਿਰ ਸਾਨੂੰ ਫਿਰ ਚੀਜ਼ਾਂ ਚੂਜ਼ਾਂ ਜਿਹੜੀਆਂ ਪਰੇ ਕਰਨੀਆਂ ਹੀ ਪਈਆਂ। ਵਾਸ਼ਿੰਗ ਮਸ਼ੀਨ ਉਹ ਵੀ ਪਰੇ ਕੀਤੀ, ਸਿਲਾਈ ਮਸ਼ੀਨ ਉਹ ਵੀ ਪਰੇ ਕੀਤੀ। ਤੇ ਆਹ ਦੇਖੋ, ਹਿੱਲਦਾ ਦਿਸਦਾ ਹੋਊਗਾ ਤੁਹਾਨੂੰ ਵੀ video ਦੇ ਵਿੱਚ। ਤੇ ਆਹ ਦੇਖੋ, ਆਹ ਦੇ ਹਿੱਲਦਾ ਆ। ਹੈਗਾ ਵੀ ਜ਼ਹਿਰੀਲਾ ਸੀ ਇਹ, ਬਹੁਤ ਜ਼ਹਿਰੀਲਾ ਸੱਪ ਸੀਗਾ, ਪੈਂਦਾ ਸੀ ਮੂਹਰੇ, ਨਿੱਕਾ ਜਿਹਾ ਆਇਆ ਤਾਂ ਵੀ ਮੂੰਹ ਤਾਂਹ ਨੂੰ ਚੱਕਦਾ ਸੀ ਇਹ। ਆਹ ਦੇਖੋ, ਇਹ ਹੁਣ ਨਾ ਇਹਦੇ ਥੱਲੇ ਫਸ ਗਿਆ ਆ, ਇਹਦੇ ਥੱਲੇ ਆਇਆ ਹੋਇਆ ਤਾਂ ਨਹੀਂ ਨਿਕਲਦਾ ਹੈਗਾ। ਆਹ ਦੇ ਹੁਣ ਇਹ ਇੱਕ ਜਣਾ ਇਹਨੂੰ ਚੱਕੂਗਾ, ਫੇਰ ਇਹਨੇ ਨਿਕਲਣਾ ਆ। ਤੁਸੀਂ ਵੀ ਬਿਲਕੁਲ ਧਿਆਨ ਰੱਖਿਆ ਕਰੋ। ਇਹ ਤਾਂ ਚਲੋ ਹੁਣ ਮੈਂ ਦੇਖ ਲਿਆ ਕਰਕੇ ਆ, ਜੇ ਨਾ ਦੇਖਦੀ ਤਾਂ ਜਾਂ ਉੱਥੇ ਵੜ ਕੇ ਬਹਿ ਜਾਂਦਾ ਜਾਂ ਅੰਦਰ ਵੜ ਜਾਂਦਾ, ਫਿਰ ਤਾਂ ਬਿਲਕੁਲ ਹੀ ਨਹੀਂ ਸੀ ਪਤਾ ਲੱਗਣਾ। ਹੁਣ ਤਾਂ ਚਲੋ ਪਤਾ ਲੱਗ ਗਿਆ ਕਰਕੇ ਉਸੇ ਵੇਲੇ ਇਹਨੂੰ ਕੱਢਣ ਦੀ ਆਪਾਂ ਕੋਸ਼ਿਸ਼ ਕੀਤੀ ਜਿਹੜੀ ਹੈ ਨਾ। ਤੇ ਸੱਚੀ ਉੱਦਾਂ ਬਹੁਤ ਡਰ ਲੱਗਦਾ ਆ, ਸੱਪ ਦਾ ਤਾਂ ਨਾਂ ਹੀ ਇੱਦਾਂ ਦਾ ਆ ਵੀ ਸੁਣ ਕੇ ਡਰ ਲੱਗਣ ਲੱਗ ਪੈਂਦਾ ਆ, ਹੈ ਨਾ। ਤੇ ਪਰ ਬਹੁਤ ਹੁਣ ਅਸੀਂ ਕੱਲ੍ਹ ਦਾ ਅਸੀਂ ਕਹਿੰਦੇ ਬਾਹਰ ਹੀ ਬੈਠਣਾ ਆ, ਵੀ ਜੇ ਨਾ ਬਾਹਰ ਬੈਠੇ ਬੈਠ ਬਾਹਰ ਨਾ ਹੁੰਦਾ ਕੋਈ, ਅਸੀਂ ਨਾ ਮੈਂ ਬਾਹਰ ਨਿਕਲਦੀ ਤੇ ਕਿਤੇ ਵੀ ਅੰਦਰ ਵੀ ਵੜ ਸਕਦਾ ਸੀ। ਆਹ ਦੇਖੋ, ਫਿਰ ਮੁੰਡੇ ਨੇ ਨਾ ਇਨਵੇਟਰ ਖਿੱਚਿਆ, ਇਹ ਥੱਲੇ ਇਨਵੇਟਰ ਦੇ ਨਾਲ ਨਾਲ ਹੀ ਥੱਲੇ ਥੱਲੇ ਹੀ ਤੁਰਿਆ ਜਾਂਦਾ ਸੀ। ਫਿਰ ਮੈਂ ਕਿਹਾ ਤੂੰ ਖਿੱਚ ਦੇ ਇੱਕ ਵਾਰੀ, ਦੇਖੀ ਜਾਊਗੀ। ਆਹ ਦੇਖੋ, ਫੇਰ ਵੀ ਨਹੀਂ ਨਿਕਲਦਾ ਹੀ ਨਹੀਂ ਸੀ ਥੱਲਿਓਂ, ਬਸ ਇਨਵੇਟਰ ਦੇ ਥੱਲੇ ਥੱਲੇ ਹੀ ਵੜਿਆ ਜਾਵੇ। ਆਹ ਦੇਖ, ਇਹ ਆਹ ਦੇਖੋ, ਹੁਣ ਇਨਵੇਟਰ ਖਿੱਚੂਗਾ ਨਾ ਤੁਹਾਨੂੰ ਵੀ ਦਿਸ ਪੈਣਾ, ਇਹਨੇ ਥੱਲੇ ਹੀ ਥੱਲੇ ਹੀ ਰਿਹਾ ਇਹ, ਉਹਦੇ ਥੱਲੇ ਇਨਵੇਟਰ ਥੱਲੇ ਨਹੀਂ ਨਿਕਲਦਾ ਸੀ, ਪਤਾ ਨਹੀਂ ਕੀ ਗੱਲ। ਜਿੱਦਾਂ ਜਿੱਦਾਂ ਇਨਵੇਟਰ ਗਾਂਹ ਖਿੱਚੀ ਜਾਂਦੇ ਸੀ, ਉੱਦਾਂ ਉੱਦਾਂ ਹੀ ਸੱਪ ਤੁਰਿਆ ਜਾਂਦਾ ਸੀ ਅੱਗੇ ਨੂੰ। ਫਿਰ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਤੂੰ ਖਿੱਚ ਕੇ ਲੈ ਜਾ ਬਾਹਰ ਨੂੰ, ਦੇਖੀ ਜਾਊਗੀ। ਆਹ ਦੇਖੋ, ਆਹ ਦੇਖੋ, ਇਹਨੇ ਹੁਣ ਫੇਰ ਥੱਲੇ ਵੜ ਜਾਣਾ ਜਾਣਾ। ਆਹ ਦੇਖ ਲਓ, ਫੇਰ ਵੜ ਗਿਆ ਥੱਲੇ। ਬਸ ਇੱਦਾਂ ਹੀ ਇਹ ਥੱਲੇ ਥੱਲੇ ਹੀ ਵੜੀ ਜਾਂਦਾ ਸੀ ਬਸ। ਇਹ ਆਹ ਦੇਖਿਓ ਹੁਣ।
ਆਹ ਦੇਖ ਲਓ ਜਾਂਦਾ, ਇਹ ਐਡਾ ਸਾਰਾ ਸੱਪ ਸੀਗਾ ਇਹ। ਆਹ ਲੈ, ਆਹ ਦੇਖ ਲਓ, ਆਹ ਵਹੁਟੀ ਸਾਡੀ ਨਾ ਰਸੋਈ 'ਚ ਵੜ ਕੇ ਖਿੜਕੀ ਵਿੱਚ ਦੀ video ਬਣਾਈ ਜਾਂਦੀ, ਬਾਕੀ ਸਾਰੇ ਬਾਹਰ, ਇਹ ਉੱਤੇ ਚੜ੍ਹੀ ਹੋਈ ਸੈਲਫ ਦੇ। ਆਹ ਦੇਖ ਲਓ ਕਿੱਦਾਂ ਜਾਂਦਾ। ਕੋਸ਼ਿਸ਼ ਤੇ ਇਹਨੂੰ ਕੀਤੀ ਸੀ ਵੀ ਦੂਰ ਛੱਡ ਕੇ ਆਈਏ ਇਹ, ਪਰ ਫੇਰ ਇੱਥੇ ਘਾਹ ਦੇ ਵਿੱਚ ਵੜ ਗਿਆ। ਮੈਨੂੰ ਲੱਗਦਾ ਨਿਕਲਿਆ ਵੀ ਇੱਧਰੋਂ ਹੀ ਹੋਣਾ ਆ ਤੇ ਫੇਰ ਇੱਥੇ ਵੜ ਗਿਆ ਆ। ਆਹ ਦੇਖ ਲਓ, ਲੈ ਇਹ ਨਹੀਂ ਨਿਕਲਿਆ, ਬਸ ਇੱਥੇ ਵੜ ਗਿਆ ਮੁੜ ਕੇ ਫੇਰ।